ਬੰਦਾ ਆਪਣੇ ਸਵਾਰਥ ਨੂੰ ਮੁੱਖ ਰੱਖ ਕੇ ਜੀ ਬਹੁਤ ਕੁਝ ਕਰਦਾ ਹੈ, ਕੋਈ ਸ਼ੱਕ ਨਹੀਂ ਹੈ। ਜਦੋਂ ਕਦੇ ਕਿਸੇ ਨੂੰ ਕਿਸੇ ਤੱਕ ਕੰਮ ਹੁੰਦਾ ਹੈ ਨਾ, ਗਰਜ ਹੁੰਦੀ ਹੈ, ਫਿਰ ਬੰਦਾ ਆਪਣੇ ਲੋਭ ਲਾਲਚ ਦੇ ਕਾਰਨ ਬੰਦੇ ਨੂੰ ਮਿੱਤਰ ਬਣਾ ਲੈਂਦਾ ਹੈ। ਜਦੋਂ ਗਰਜ ਹੋਵੇ ਨਾ, ਫਿਰ ਇਸ ਤਰ੍ਹਾਂ ਦਾ ਕਰਮ ਕਰਦਾ ਹੈ। ਤੇ ਜਦੋਂ ਗਰਜ ਪੂਰੀ ਹੋ ਜਾਂਦੀ ਹੈ ਤੇ ਬੰਦਾ ਬੰਦੇ ਨੂੰ ਛੱਡ ਕੇ ਚਲਾ ਜਾਂਦਾ ਹੈ। ਅੱਗੇ ਵਾਲਾ ਭਾਵੇਂ ਵਿਚਾਰਾ ਕਹਿੰਦਾ ਰਹੇ ਜੀ ਮੈਂ ਤਾਂ ਬਹੁਤ ਕੀਤਾ ਸੀ, ਬਹੁਤ ਕਰਦਾ ਸੀ, ਮੈਂ ਇਹਦਾ ਮੈਨੂੰ ਨਹੀਂ ਸੀ ਪਤਾ ਕਿ ਬੰਦਾ ਇਸ ਤਰ੍ਹਾਂ ਧੋਖਾ ਦੇ ਜਾਏਗਾ, ਇਸ ਤਰ੍ਹਾਂ ਛੱਡ ਜਾਏਗਾ, ਇਸ ਤਰ੍ਹਾਂ ਸਾਡੇ ਨਾਲ ਕਰ ਜਾਏਗਾ। ਪਿੱਛੋਂ ਬੰਦਾ ਪਛਤਾਉਂਦਾ ਹੁੰਦਾ ਹੈ। ਪਰ ਇਸ ਤਰ੍ਹਾਂ ਦਾ ਬੰਦਾ ਨਾ ਤਾਂ ਪਹਿਲਾਂ ਤੇਰੇ ਨਾਲ ਜੁੜਿਆ ਹੋਇਆ ਸੀ ਭਾਈ, ਨਾ ਉਹ ਹੁਣ ਜੁੜਿਆ ਹੋਇਆ ਹੈ। ਉਹ ਆਪਣੀ ਗਰਜ ਨਾਲ ਜੁੜਿਆ ਹੋਇਆ ਸੀ। ਉਹਦੀ ਗਰਜ, ਉਹਦਾ ਸਵਾਰਥ, ਉਹਦਾ ਕੰਮ ਪੂਰਾ ਹੋ ਗਿਆ ਤੇ ਉਹ ਆਪਣੇ ਰਸਤੇ ਤੁਰ ਗਿਆ। ਤੈਨੂੰ ਭੁਲੇਖਾ ਲੱਗਦਾ ਸੀ ਕਿ ਇਹ ਇਨਸਾਨ ਮੇਰਾ ਬਣਿਆ ਹੋਇਆ, ਇਹ ਕਿਸੇ ਦਾ ਨਹੀਂ ਹੈ। ਇਹ ਤਾਂ ਆਪਣੀ ਗਰਜ ਨਾਲ ਜੁੜਿਆ ਸੀ, ਤੇਰੇ ਨਾਲ ਨਹੀਂ ਸੀ ਜੁੜਿਆ। ਜੇ ਤੇਰੇ ਨਾਲ ਜੁੜਿਆ ਹੁੰਦਾ ਤਾਂ ਸਦਾ ਜੁੜਿਆ ਰਹਿੰਦਾ। ਉਹ ਤਾਂ ਪਹਿਲੀ ਗਰਜ ਨਾਲ ਜੁੜਿਆ ਸੀ। ਮਹਾਰਾਜ ਕਹਿੰਦੇ ਆਪਣੇ ਲੋਭ ਕੋ ਕੀਨੋ ਮੀਤ, ਇਹ ਆਪਣੇ ਲੋਭ ਲਾਲਚ ਕਰਕੇ ਮਿੱਤਰ ਬਣਾਈ ਬੈਠਾ ਸੀ। ਇੱਕ ਦੂਜੇ ਨੂੰ ਮਿੱਤਰ ਬਣਾਈ ਬੈਠੇ ਨੇ ਜੀ ਆਪਣੇ ਲੋਭ ਲਾਲਚ ਦੇ ਲਈ ਸਭ। ਤੇ ਜਦੋਂ ਤੱਕ ਸੁੱਖ ਨੇ ਬੰਦੇ ਦੇ ਕੋਲ ਸਭ ਨੇੜੇ ਹੋ ਹੋ ਬਹਿੰਦੇ ਨੇ, ਜਦੋਂ ਬੰਦੇ ਕੋਲ ਦੁੱਖ ਆ ਜਾਂਦੇ ਨੇ ਸਭ ਸੰਗ ਸਾਥ ਛੱਡ ਜਾਂਦੇ ਨੇ, ਕੋਈ ਨਹੀਂ ਨਿਭਦਾ ਨਾਲ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਪੰਥ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੇ। ਮਹਾਰਾਜ ਧੰਨ ਗੁਰੂ ਤੇਗ ਬਹਾਦਰ ਜੀ ਕਹਿੰਦੇ ਆਪਣੇ ਸੁੱਖ ਲਈ, ਆਪਣੇ ਸਵਾਰਥ ਲਈ, ਆਪਣੇ ਲੋਭ ਦੇ ਲਈ, ਆਪਣੇ ਲਾਲਚ ਦੇ ਲਈ, ਆਪਣੀ ਗਰਜ ਦੇ ਲਈ ਇੱਕ ਦੂਜੇ ਨਾਲ ਸਭ ਜੁੜੇ ਬੈਠੇ। ਤੇ ਬੰਦਾ ਇਹ ਸਮਝਦਾ ਜੀ ਕਿ ਇਹ ਮੇਰੇ ਨਾਲ ਜੁੜਿਆ ਹੋਇਆ, ਮੇਰਾ ਬੜਾ ਕਰਦਾ ਜੀ। ਮਹਾਰਾਜ ਕਹਿੰਦੇ ਨਹੀਂ, ਜੇ ਤੱਕ ਜਿਸ ਵੇਲੇ ਤੱਕ ਇਹਨੂੰ ਆਪਣੀ ਗਰਜ ਹੈ, ਆਪਣਾ ਕੰਮ ਹੈ, ਤੇਰਾ ਹੀ ਹੈ ਭਾਈ। ਪਰ ਜਿਸ ਦਿਨ ਇਹਦਾ ਕੰਮ ਪੂਰਾ ਹੋ ਗਿਆ, ਇਹ ਆਪਣੇ ਰਸਤੇ ਤੁਰਦਾ ਹੈ, ਤੂੰ ਆਪਣੇ ਰਸਤੇ ਪੈ ਜਾਂਦਾ। ਮਹਾਰਾਜ ਕਹਿੰਦੇ ਕੋਈ ਵੀ ਹੈ ਨਹੀਂ ਇਸ ਤਰ੍ਹਾਂ ਦਾ ਜਿਹਨੂੰ ਤੂੰ ਆਪਣਾ ਸਮਝੀ ਬੈਠਾ ਹੈ ਕਿ ਮੇਰਾ ਹੈ, ਕੋਈ ਵੀ ਹੈ ਨਹੀਂ, ਸਿਰਫ ਗਰਜ ਹੈ ਸਤਿਗੁਰ, ਸਵਾਰਥ। ਸੰਸਾਰ ਦੇ ਕਰਮ ਹੁੰਦਾ ਹੈ ਕਿ ਇੱਕ ਦੂਜੇ ਨਾਲ ਬੰਦਾ ਬੰਦੇ ਨਾਲ ਜੁੜਿਆ ਬੈਠਾ ਹੈ, ਮਿੱਤਰ ਮਿੱਤਰ ਨਾਲ ਜੁੜਿਆ ਬੈਠਾ ਹੈ, ਕਈ ਵਾਰ ਗਵਾਂਢੀ ਗਵਾਂਢੀ ਨਾਲ ਜੁੜਿਆ ਬੈਠਾ ਹੈ, ਰਿਸ਼ਤੇਦਾਰ ਰਿਸ਼ਤੇਦਾਰ ਨਾਲ ਜੁੜੇ ਬੈਠੇ ਨੇ, ਇੱਥੋਂ ਤੱਕ ਕਿ ਧੀਆਂ ਪੁੱਤਰ, ਮਾਂ ਬਾਪ, ਸਾਕ ਸੰਬੰਧੀ ਆਦਿ ਇੱਕ ਦੂਜੇ ਨਾਲ ਜੁੜੇ ਬੈਠੇ ਨੇ ਮਹਾਰਾਜ। ਪਰ ਅੰਤ ਸਮੇਂ ਕਿਸੇ ਨੇ ਕਿਸੇ ਦਾ ਹੱਥ ਨਹੀਂ ਫੜਨਾ।
ਸਭ ਸਭ ਨੂੰ ਛੱਡ ਕੇ ਤੁਰ ਜਾਂਦੇ ਨੇ। ਸਤਿਗੁਰੂ ਕਹਿੰਦੇ, ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਕੋਈ ਸਹਾਈ ਨਹੀਂ ਹੁੰਦਾ ਕਿਸੇ ਦਾ, ਸਿਰਫ ਆਪੋ ਆਪਣੀ ਗਰਜ ਹੈ। ਸਤਿਗੁਰੂ ਕਹਿੰਦੇ ਸੰਸਾਰ 'ਚ ਇੱਕ ਕਰਮ ਹੈ ਇਸ ਤਰ੍ਹਾਂ ਦਾ।